ਕਿਸਾਨ ਵੀਰੋ, ਅੱਜ ਤੁਹਾਨੂੰ ਪੰਜ ਵੱਛੀਆਂ ਦੀ ਵੀਡੀਓ ਦਿਖਾਉਣੀ ਹੈਗੀ ਜਿਹੜੀਆਂ ਬਾਈ ਨੇ ਵੇਚਣੀਆਂ ਨੇਗੀਆਂ। ਪੰਜ ਵੱਛੀਆਂ, ਪੰਜੇ ਦੀਆਂ ਪੰਜੇ ਖੀਰੀਆਂ ਵੱਛੀਆਂ। ਕਿਸੇ ਵੀ ਵੱਛੀ ਦੇ ਤਿੰਨ ਥਣ ਨਹੀਂ ਹੈਗੇ, ਪੰਜ ਨਹੀਂ ਤੇ ਛੇ ਨਹੀਂ, ਚਾਰ ਚਾਰ ਥਣ ਦੇ ਬਹੁਤ ਹੀ ਖੂਬਸੂਰਤ ਵੱਛੀਆਂ ਗੀਆਂ। ਇੱਕੋ ਘਰੇ ਪੰਜ ਵੱਛੀਆਂ ਵਿਕਾਊ ਹੈ, ਜਿਨ੍ਹਾਂ ਦੇ ਵਿੱਚੋਂ ਚਾਰ HF ਆ ਤੇ ਇੱਕ ਆਹ ਜਰਸੀ ਆ। ਬਹੁਤ ਹੀ ਸੋਹਣਾ ਵੱਛੀਆਂ ਪੰਜੇ ਦੇ ਪੰਜੇ। ਤੇ ਜੇਕਰ ਵੀਡੀਓ ਲੱਗੀ ਚੰਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀਰ ਬਣ ਲਾਜ਼ਮੀ ਕਰ ਦਿਆ ਕਰੋ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਤੇ ਕਿਸੇ ਭਰਾ ਨੇ ਮੈਥੋਂ ਕੋਈ ਇਹੋ ਜਿਹੀ ਵੀਡੀਓ ਬਣਾਉਣੀ ਹੁੰਦੀ ਗੀ, ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501। ਸੋ ਵੀਡੀਓ ਲਾਸਟ ਤੱਕ ਦੇਖਿਓ, ਰੇਟ ਜਿਹੜਾ ਵੀਡੀਓ ਦੇ ਵਿੱਚ ਕੀਤਾ ਗਿਆ। ਸੋ ਬਾਈ ਨਾਲ ਕਰਾਉਣਾ ਗੱਲਬਾਤ, ਆਜੋ ਕਰਾਂ ਨਾਲ ਨਾਲ ਮੇਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲੋ ਬਾਈ ਆਪਣਾ ਪਹਿਲਾਂ ਤਾਂ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ।
ਠੀਕ ਆ ਜੀ, ਤੇ ਤਹਿਸੀਲ ਤਪਾ ਗਈ ਆਪਣਾ।
ਹਾਂਜੀ ਹਾਂ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਵੀਰੇ?
77195 83125।
ਕਿੰਨੀਆਂ ਵੱਛੀਆਂ ਵਿਕਾਊ ਬਾਈ?
ਪੰਜ ਆ ਬਾਈ ਅੱਜ ਆਪਣੇ ਕੋਲ।
ਪੰਜ ਦੇ ਵਿੱਚ ਇੱਕ ਜਰਸੀ ਤੇ ਚਾਰ ਬਹੁਤ ਸੋਹਣਾ HF ਆ ਗਈਆਂ।
HF ਆ ਬਈ। ਹਾਂਜੀ ਹਾਂ।
ਪਹਿਲਾਂ ਤਾਂ ਗੱਲ ਸਟਾਰਟ ਕਰਨ ਤੋਂ ਪਹਿਲਾਂ ਇਹੀ ਦੱਸ ਦੇ ਵੀ ਚਾਰਾਂ ਪੰਜਾਂ ਦੇ ਵਿੱਚੋਂ ਕੋਈ ਦੋ ਦੰਦ ਵੱਛੀ ਹੈਗੀ ਆ?
ਨਾ ਨਾ, ਖੀਰੀਆਂ ਬਈ ਪੰਜੇ ਤੇ ਚਾਰ ਚਾਰ ਥਣ।
ਪੰਜੇ ਖੀਰਾਂ, ਕਿਸੇ ਦੇ ਪੰਜ ਜਾਂ ਛੇ ਥਣ ਹੋਣ?
ਨਾ ਨਾ, ਉਹਦੀ ਗਾਰੰਟੀ ਹੈ ਬਈ।
ਠੀਕ ਹੈ, ਚਾਰ ਚਾਰ ਹੀ ਥਣ ਆ ਪੰਜਾਂ ਬੱਚਿਆਂ ਦੇ ਤੇ ਪੰਜੇ ਵੱਛੀਆਂ ਖੀਰੀਆਂ ਤੇ ਰਿਕਾਰਡ ਰਿਕੂਡ ਹੈਗਾ ਚੰਗਾ ਵਧੀਆ।
ਹਾਂ ਹਾਂ, ਕੱਲੇ ਕੱਲੇ ਥਾਣਾ ਬਈ। ਹਾਂਜੀ ਹਾਂ, ਸਾਰਾ ਸਾਰਾ ਬਈ ਸਾਰੀਆਂ ਦਾ, ਜਿਹੜੀ ਦਾ ਵੀਰ ਨੇ ਪੁੱਛਣਾ ਆਪਾਂ ਉਹ ਦੱਸ ਦਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜਿਵੇਂ ਪਹਿਲੇ ਨੰਬਰ ਵਾਲੀ ਵੱਛੀ ਆ ਬਈ ਆਹ ਸੋਹਣੀ ਬਹੁਤ, ਆਹ ਵੱਛੀ ਬਹੁਤ ਸੋਹਣੀ ਬਈ ਤੇਰੀ ਯਾਰ ਹਨਾ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈ।
ਸਾਰੀਆਂ ਇਹ ਬੱਸੀਆਂ ਮਨ ਸਾਲ ਤੋਂ ਅੰਦਰ ਅੰਦਰ ਹੀ ਆ। ਇਹ 11.5 ਮਹੀਨੇ ਦੀ ਵੱਛੀ ਆ ਬਈ।
11.5 ਮਹੀਨੇ ਜਾਨੀ ਸਾਲ ਹੀ ਮੰਨ ਲਈਏ, 12 ਮਹੀਨੇ ਦਾ ਸਾਲ ਮੰਨ ਸਕਦੇ ਵੀ ਸੋਹਣੀ ਬਹੁਤ ਹੈਗੀ।
ਹਾਂ ਹਾਂ,
ਤੇ ਠੀਕ ਆ, ਥਾਂ ਇੱਕ ਮਿੰਟ ਲੈਵਲ ਥਾਣੀ ਦਿਖਾ ਦੀ ਵੀਰੇ ਪਰਾ ਲੈ ਮਾੜਾ ਜਿਹਾ, ਲੱਤ ਤਾਂ ਨਹੀਂ ਮਾਰਦੀ ਮਾੜੀ ਮੋਟੀ?
ਪੂਰੀ ਟੌਪ ਦੀ ਵੱਛੀ ਆ ਬਈ, ਚਾਰ ਥਾਣਾ, ਕੱਲਾ ਕੱਲਾ ਥਾਣਾ। ਥਾਣ ਦਿਖਾ ਦੀ ਇਹਦੇ, ਕੱਲਾ ਕੱਲਾ ਥਾਣਾ ਜਮਾ। ਨਾ ਨਾ, ਜਮੀ ਨਹੀਂ ਬਈ।
ਇਹ ਆਹ ਦੇਖੋ ਜੀ, ਥਾਣ ਦੇਖੋ ਜੀ, ਚਾਰੇ ਥਣ ਬਹੁਤ ਸੋਹਣੇ ਲੱਗੇ ਹੋਏ, ਜਿਵੇਂ ਮੰਨ ਕੇ ਜਾ ਵੀ ਚੰਗੀ ਗੱਭਣ ਵੱਛੀ ਹੁੰਦੀ ਹੈ ਨਾ, ਚਾਰ ਥਾਣਾ ਪੰਜਾਂ ਭੋਰਾ ਵੀ ਨਹੀਂਗਾ।
ਥਾਣ ਦੇਖ ਬਈ, ਬਾਕੀ ਗੱਬਣ ਬੱਸੀਆਂ ਵਰਗੇ ਝੋਲੀਆਂ ਹੀ ਆਪਾਂ ਗੱਬਣ ਬੱਸੀ ਵਰਗੀਆਂ ਲੈਨੇ ਬਈ ਸਾਰੀਆਂ।
ਤੇ ਪ੍ਰਿੰਟ ਪ੍ਰਿੰਟ ਚੈੱਕ ਕਰੋ ਵੱਛੀ ਦਾ ਬਾਈ ਕਹਿੰਦਾ 11.5 ਮਹੀਨੇ।
ਬਾਕੀ ਤੋਰਾ ਤੂਰਾ ਦੇਖ ਬਈ, ਸਿੱਧੀ ਸੁੱਧੀ ਤਹਾਂ ਤੋਂ ਜਮਾ ਇੱਕ ਨੰਬਰ ਆ।
ਹਾਂ ਲੈ ਇੱਥੇ ਮਾੜਾ ਲੰਬਾ ਖੜਾ ਲਾ ਵੱਛੀ ਵੀ ਉੱਥੇ
ਬਾਕੀ ਫੇਸ ਬਿਊਟੀ ਦਿਖਾਈ ਇਹਦੀ,
ਉੱਥੇ ਲਾ ਵੀਰੇ ਪਰਲੇ ਪਾਸੇ ਨਰਾਲੀ ਕੱਢ ਕੇ ਇਹਨੂੰ ਸਮਾਰ ਕੇ ਦਿਖਾ ਦਈਏ ਪ੍ਰਿੰਟ ਪ੍ਰਿੰਟ ਵੱਛੀ ਦਾ। ਇੱਥੇ ਰੋਕ ਲਾ, ਪਹਿਲਾਂ ਤਾਂ ਢੂਹੀ ਦੇਖੋ ਜੀ, ਬਿਲਕੁਲ ਸਿੱਧੀ, ਤੇ ਪਿੱਛੇ ਪੁੜੇ ਪਾੜੇ ਦੇਖੋ, ਲੱਤਾਂ ਦਾ ਜਿਹੜਾ ਹੈਗਾ ਖੜਨੀ ਖੁੜਨੀ ਬਿਲਕੁਲ ਠੀਕ ਆ।
ਖੜਨੀ ਖੁੜਨੀ ਦੇਖ ਬਈ, ਬਾਕੀ
ਹਾਂ, ਕੋਈ ਨਹੀਂ ਵੀ ਲੱਤਾਂ ਭੈੜਦੀਆਂ ਨਹੀਂ ਆ। ਫੇਸ ਕੁਆਲਿਟੀ ਤੁਹਾਨੂੰ ਮੈਂ ਇਧਰੋਂ ਚੈੱਕ ਕਰਾ ਦੇਣਾਗਾ।
ਫੇਸ ਬਿਊਟੀ ਦਿਖਾਈ ਬਾਕੀ ਇਹਦੀ, ਅੱਖਾਂ ਨੀਲੀਆਂ ਜਮਾ,
ਲਓ ਜੀ, ਅੱਖਾਂ ਦੇਖੋ ਜੀ, ਮੈਂ ਨੀਲੀ ਰਾਵੀ ਦੀ ਮੱਝ ਦੀਆਂ ਅੱਖਾਂ ਆਉਂਦੀਆਂ ਨੇ, ਉਹ ਚੀਜ਼ ਆ। ਫੇਸ ਕੁਆਲਿਟੀ ਕਰ ਲਓ ਚੈੱਕ ਭਰਾ ਮੇਰਿਓ, ਤੇ ਇਧਰੋਂ ਨਿਗਾਹ ਮਾਰ ਲਓ ਵੱਛੀ ਦੀ।
ਹਾਈਟ ਹੂਟ ਪੂਰੀ ਫੁੱਲ ਆ ਬਈ ਸਾਰੀਆਂ ਬੱਸੀਆਂ ਦੀ।
ਸੋਹਣੀ ਵੱਛੀ ਆ ਵੀ ਜਿਹੜਾ ਸਾਲ ਦੀ ਵੱਛੀ ਆ, ਕੱਦ ਕਾਠ ਸਾਲ ਦੀ ਵੱਛੀ ਦਾ ਬਹੁਤ ਸੋਹਣਾ ਕੱਦ ਕਾਠ ਹੈਗਾ। ਬਣ ਬਾਈ ਨਾਲ ਦੇ ਮੋੜ ਕੇ। ਇਹ ਹੈਗੀ ਜੀ। ਤੇ ਇਹਦੇ ਮਾਪਿਓ ਦਾ ਪਤਾ ਆਪਾਂ ਨੂੰ, ਮਾਂ ਕਿੰਨੇ ਕੁ ਝੋਲੀ ਇਹਦੀ?
ਹਾਂ ਹਾਂ ਬਾਈ, ਜਿਹੜੀ ਬੱਸੀ ਦਾ ਕਿਸੇ ਨੇ ਸੌਦਾ ਕਰਨਾ ਉਦੋਂ ਪੁੱਛ ਸਕਦਾ ਆਪਾਂ ਨੂੰ ਸਾਰਾ ਰਿਕਾਰਡ।
ਠੀਕ ਹੈ, ਜਿਹੜੇ ਭਰਾ ਨੇ ਖਰੀਦਣੀ, ਜਿਹੜੀ ਵੱਛੀ ਖਰੀਦਣੀ ਹੋਈ ਉਹਦਾ ਮਤਲਬ ਡਿਟੇਲ ਸਾਰਾ ਰਿਕਾਰਡ ਆਪਾਂ ਤੋਂ ਲੈ ਸਕਦਾ।
ਹਾਂ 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 ਬਾਈ, ਸਾਰਾ ਰਿਕਾਰਡ ਲੈ ਸਕਦਾ।
ਠੀਕ ਹੈ, ਠੀਕ ਹੈ ਜੀ। ਤੇ ਅੱਗੇ ਆ ਗਈ ਵੀਰੇ 2 ਨੰਬਰ ਵੱਛੀ ਹੈ ਨਾ,
ਹਾਂਜੀ, ਇਹ ਵੀ ਬਾਈ 12 ਮਹੀਨੇ ਦੀ ਆ।
ਜਾਣੀ ਸਾਲ ਦੀ, ਸਾਲ ਦੀ ਵੱਛੀ ਇਹ ਹੈਗੀ।
ਹਾਂ ਹਾਂ, ਸਾਲ ਦੀ ਹੈ ਵੀ, ਪੂਰੀ ਟੌਪ ਦੀ ਬੱਸੀ ਹੈ ਵੀ ਬਾਈ, ਬਰੀਡ ਦਿਖਾ।
ਤੇ ਲਓ ਜੀ ਫੇਸ ਕੁਆਲਿਟੀ ਕੱਢ ਲਾ ਵੀ 2 ਨੰਬਰ ਵੱਛੀ ਵੀ।
ਦੇਖ ਸਕਦੇ ਹੋ।
ਬਾਕੀ ਫੇਸ ਬਿਊਟੀ ਇਹਦੀ ਵੀ ਦੇਖੀ ਬਈ, ਪੂਰੀ ਟੌਪ ਦੀ ਆ।
ਬੱਚੀਆਂ ਸਾਰਿਆਂ ਹੀ ਸੋਹਣਾ ਤੇਰਾ ਬਾਈ।
ਹਾਂ ਬਈ, ਬੱਸੀਆਂ ਪੂਰੀਆਂ ਚੰਗੀਆਂ ਹੈਗੀਆਂ।
ਇੱਕ ਆ ਦੇਖੀਏ ਵੀ ਤੇਰੇ ਫਾਰਮ ਦੇ ਵਿੱਚ ਜਿੰਨਾ ਬਾਈ ਵੀਡੀਓ ਬਣਾਉਣਾ ਨੇ, ਬੱਚਾ ਸਾਰਿਆਂ ਹੀ ਸੋਹਣਾ ਹੁੰਦਾ ਤੇਰਾ,
ਆਪਾਂ ਬਈ ਲੈਣੀ ਚੰਗਾ ਮਾਲ ਆਂਗੇ, ਜਿਹੜਾ ਵਧੀਆ ਮਾਲ ਆ।
ਤੇ ਵਿਕ ਵੀ ਤਾਂ ਹੀ ਜਾਂਦਾ ਬਾਈ, ਨਾਲ ਦੀ ਨਾਲ ਸਾਰਾ ਵਿਕ ਜਾਂਦਾ।
ਹਾਂ ਹਾਂ ਬਈ, ਨਾਲ ਦੀ ਨਾਲ ਵਿਕੀ ਜਾਂਦਾ ਗਾ। ਚਾਰ ਥਾਣਾ, ਕੱਲਾ ਕੱਲਾ ਥਾਣਾ।
ਮੂੰਹ ਦੇਖ ਇੱਧਰ ਕਰ ਵੀਰੇ, ਮੂੰਹ ਮੇਰੇ ਕੰਨੀ ਕਰ ਮੂੰਹ ਇਹਦਾ।
ਬਾਕੀ ਫੇਸ ਬਿਊਟੀ ਦਿਖਾ।
ਤੇ ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ।
ਦੇਖ ਬਈ,
ਪਿਆਜੀ ਨੱਕ ਦਾ ਗੁਲਾਬੀ ਰੰਗ ਦਾ, ਠੀਕ ਆ। ਅੱਖਾਂ ਚੈੱਕ ਕਰ ਲਓ ਤੇ ਪਿੱਛੇ ਨੂੰ ਮੋੜ ਲਾ ਬਾਈ। ਲਓ ਦੇਖੋ ਜੀ ਬੱਚੀ, ਪ੍ਰਿੰਟ ਪ੍ਰਿੰਟ ਬੱਚੀ ਦਾ, ਸ਼ਾਈਨ ਪਿੰਡ ਦੀ।
ਬਾਕੀ ਤੋਰਾ ਤੂਰਾ, ਲੱਤਾਂ ਲੁੱਤਾਂ ਜਮਾ ਸਿੱਧੀਆਂ ਬਈ।
ਹਾਂ, ਸਹੀ ਆ, ਸਹੀ ਬੰਦੇ ਵੀਰੇ, ਠੀਕ ਆ।
ਖੀਰੀ ਇਹਦਾ ਖੀਰ ਕੋਈ ਹੋਊ, ਜੇ ਦੋ ਦੰਦ ਹੋਈ ਆਪਾਂ ਦੱਸ ਕੇ ਦੇਵਾਂਗੇ।
ਠੀਕ ਆ, ਠੀਕ ਆ ਜੀ। ਲਓ ਜੀ, ਥਣਾ ਦੀ ਕੁਆਲਿਟੀ ਚੈੱਕ ਕਰ ਲਓ।
ਚਾਰ ਥਾਣਾ ਬਈ ਇਹਦੇ ਵੀ,
ਤਾਂ ਚਾਰ ਥਣਾ ਬੱਚੀ ਦੇ, ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਲੱਗੇ, ਪੰਜਵੀਂ ਛੇਵੀਂ ਪੋਰਸ਼ਨ ਭੋਰਾ ਵੀ ਹੈ ਨੀਗੀ।
ਕੱਲਾ ਕੱਲਾ ਥਾਣਾ ਜਮਾ।
ਤੇ ਇੱਥੋਂ ਪਿੱਛੋਂ ਸਰੀਰ ਢਾਂਚਾ ਚੈੱਕ ਕਰ ਲਓ।
ਚੌੜੀ ਚੂੜੀ ਬਈ ਪੂਰੀ ਫੁੱਲ ਆ ਗਈ ਤਾਹਾਂ ਤੋਂ ਉੱਪਰੋਂ।
ਵਜਨ ਵਧੀਆ ਬੱਚੀ ਦਾ। ਲਓ ਜੀ, ਇੱਧਰਲੇ ਪਾਸੇ ਜੀ ਵੀਰੇ, ਤਿੰਨ ਨੰਬਰ ਖੋਲ ਲੈਣਾ ਵੀਰੇ। 2 ਨੰਬਰ ਦੀ ਕੁਆਲਿਟੀ ਚੈੱਕ ਕਰ ਲਓ ਜੀ, ਨਾਲ ਕਰ ਲਓ ਪਹਿਲੇ ਨੰਬਰ ਦੇ।
ਇਹ 10.5 ਮਹੀਨੇ ਦੀ ਹੈ ਬਈ।
ਅੱਗੇ ਤੁਹਾਨੂੰ ਦਿਖਾਉਣਾ ਪਿਆ ਤਿੰਨ ਨੰਬਰ ਬੱਚੀ, 10.5 ਮਹੀਨੇ ਦੀ ਬੱਚੀ ਆ ਇਹ।
ਹਾਂ ਹਾਂ ਬਈ, ਵੇਟ ਬੂਟ ਬਾਕੀ ਤੂੰ ਦੇਖਦਾ ਚੌੜੀ ਚੂੜੀ ਕਿੰਨੀ ਹੈ ਪਿੱਛੋਂ ਉੱਪਰੋਂ।
ਲਿਆ ਬਾਈ ਫਿਰ। ਸੋਹਣੀ ਆ ਬੱਚੀ ਵੀ। ਲਓ ਜੀ, ਦੇਖੋ ਜੀ, ਤਿੰਨ ਨੰਬਰ ਬੱਚੀ।
ਚਾਰ ਚਾਰ ਥਾਣਾ ਇਹਦੇ ਵੀ, ਕੱਲੇ ਕੱਲਾ ਕੱਲਾ ਥਾਣਾ ਇਹਦਾ।
ਰੋਕਿਓ ਬਾਈ ਇੱਥੇ, ਥਾਣ ਦਿਖਾ ਦਈਏ। ਆਹ ਦੇਖੋ ਜੀ, ਚਾਰ ਥਣ, ਚਾਰੇ ਥਣ ਨਿਖੜਵੇਂ ਲੱਗੇ ਹੋਏ ਹੈਗੇ। ਤੇ ਬਾਕੀ ਦੇਖੋ ਲੱਤਾਂ, ਇਹ ਨਹੀਂ ਭਰਨ ਭੁਰਨ ਵਾਲਾ ਕੰਮ ਨਹੀਂ ਲੱਤਾਂ ਦਾ, ਵਧੀਆ ਸੋਹਣੀ ਖੜਨੀ ਹੈ ਤੇ ਪ੍ਰਿੰਟ ਪ੍ਰਿੰਟ ਚੰਗਾ ਬੱਚੀ ਦਾ। ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਖੜਨੀ ਦੇਖ ਬਈ ਬੱਸੀ ਦੀ, ਫੇਸ ਬਿਊਟੀ ਦਿਖਾ ਦੇ ਬਾਕੀ ਦੀ।
ਇਧਰ ਨੂੰ ਕਰੀ ਵੀਰੇ ਮੂੰਹ। ਸਹੀ ਆ, ਸਹੀ ਆ। ਦੇਖੋ ਜੀ, ਕਰ ਲਓ ਚੈੱਕ ਸਾਰਾ ਕੁਝ।
ਦੇਖ ਬਈ,
ਕੱਦ ਕਾਠ ਵਧੀਆ। 10 ਕੁ ਮਹੀਨੇ ਦੀ ਉਮਰ ਬੱਚੀ ਦੀ?
10.5 ਮਹੀਨੇ ਬਈ।
10.5 ਮਹੀਨੇ ਬੱਚੀ, ਠੀਕ। ਬੰਦ ਵੀਰੇ। ਲਓ ਜੀ, 10.5 ਮਹੀਨੇ ਬੱਚੀ ਹੈਗੀ।
ਰੋਕ ਲਾ।
ਤੇ ਇਹਦਾ ਮੁੱਲ ਫਿਰ ਕਿੰਨਾ ਕਰਾਂਗੇ ਆਪਾਂ ਬੱਚੀ ਦਾ?
ਇਹਦਾ ਮੁੱਲ 23,000 ਰੁਪਏ।
ਜਿਹੜੀ ਇਹ ਬੱਚੀ ਹੈ ਤੇਰੇ ਨੰਬਰ ਤੇ, ਇਹਦਾ ਮੁੱਲ ਆਪਾਂ ਕਰਾਂਗੇ 23,000 ਰੁਪਿਆ।
ਹਾਂ ਹਾਂ ਬਈ, ਹਾਂਜੀ।
ਜਿਹੜੀ 2 ਨੰਬਰ ਬੱਚੀ ਸੀਗੀ ਆਪਣੀ,
ਇਹਨਾਂ ਦਾ ਜੋੜੇ ਦਾ 32 32,000 ਕੱਲੀ ਕੱਲੀ ਦਾ ਇਹ।
ਪਹਿਲਾ ਨੰਬਰ 32,000, ਦੂਜਾ 32,000।
ਜੇ ਕੋਈ ਇਕੱਠਾ ਲੈਂਦਾ ਗਾ ਇਹ, ਜੇ ਜੋੜਾ ਇਕੱਠਾ ਲੈਂਦਾ ਗਾ 60,000 ਰੁਪਿਆ ਜੋੜੇ ਦਾ।
ਵੈਸੇ ਤਾਂ 32 32 64 ਬਣਦਾ, ਦੋਨੇ 60 ਦੇ ਦਾਂਗੇ।
ਹਾਂ, ਜੇ ਜੋੜਾ ਲੈਂਦਾ ਗਾ ਆਪਾਂ 60,000 ਦਾ ਦੇ ਦਾਂਗੇ।
ਠੀਕ ਹੈ। ਲਓ ਜੀ, ਦੇਖ ਸਕਦੇ ਹੋ, ਤੇ ਹਾਂਸਾ ਦੀ ਜੋੜੀ ਆ ਚਾਹੇ ਕਬੂਤਰਾਂ ਦੀ ਜੋੜੀ ਕਹ ਲਓ, ਚਾਹੇ ਹਾਂਸਾ ਦੀ ਜੋੜੀ ਕਹ ਲਓ, ਸੋਹਣਾ ਬੱਚੀ ਨਗੀਨੇ ਆ।
ਨਗੀਨੇ ਹੀ ਆ ਬਾਈ ਦੋਵੇਂ ਜਮਾ।
ਸਹੀ ਗੱਲ, ਸਹੀ ਗੱਲ। ਅੱਗੇ ਅੱਗੇ ਵੀਰੇ 4 ਨੰਬਰ ਬੱਚੀ, ਇਹ ਖੋਲ ਆ ਵੀਰੇ ਨਾਲ ਦੀ, ਜਿੰਨੇ ਸਾਲ ਤੋਂ ਘੱਟ ਹੀ ਫਿਰ ਸਾਰਾ ਕੁਛ ਨਾ।
ਇਹ 11 ਮਹੀਨੇ ਦੀ ਹੈ ਬਈ। ਹਾਂ ਹਾਂ
ਠੀਕ ਹੈ, ਠੀਕ ਹੈ। ਇਹ ਥੋੜਾ ਹੈ ਵੀ ਐਚ ਥੋੜੇ ਕਾਲੇ ਰੰਗ ਚ ਵੱਧ ਆ ਗਈ।
ਹਾਂ, ਇਹ ਕਾਲੇ ਕਾਲੀ ਆ ਜਾਂਦੀ ਹੈਗੀ।
ਹਾਂ, ਕੋ ਜਿਹੜਾ ਸੀਮਨਾ ਦਾ ਫਰਕ ਹੁੰਦਾ ਹੈਗਾ ਨਾ, ਕੋਈ
ਹਾਂ, ਸੀਮਣਾ ਦਾ ਫਰਕ ਆ ਨਾ ਬਾਈ, ਬਾਕੀ ਸੀਮਨ ਤੇ ਜਾ ਵੜਦਾ ਗਾ ਬੱਚਾ।
ਕਾਲੇ ਚ ਵੱਧ ਆ ਜਾਂਦੀ ਹੈ, ਕੋਈ ਚਿੱਟੇ ਚ ਵੱਧ ਆ ਜਾਂਦੀ ਹੈਗੀ।
ਹਾਂ ਹਾਂ
ਹੁੰਦੀਆਂ ਸਾਰਾ ਐਚ ਐਫ ਚ ਹੀ ਆ ਗਈਆਂ ਇਹ। ਲਓ ਜੀ, ਕੱਦ ਕਾਠ ਚੰਗਾ।
ਹਾਂਜੀ ਹਾਂ, ਚਾਰ ਥਾਣਾ ਇਹਦੇ ਵੀ, ਕੱਲਾ ਕੱਲਾ ਥਾਣਾ ਇਹਦਾ ਵੀ।
ਰੋਕੇ ਵੀਰੇ, ਥਾਂ ਦਿਖਾ ਦਈਏ ਪਹਿਲਾਂ ਆਪਾਂ, ਜਿੰਨੀ ਕਿ ਜ਼ਿੰਮੇਵਾਰੀ ਆਪਣੀ ਬਣਦੀ ਹੈ ਨਾ। ਲਓ ਜੀ, ਖੜ ਜਾ। ਠੀਕ ਹੈ, ਚਾਰ ਥਾਣਾ ਜੀ, ਦੇਖੋ ਚਾਰੇ ਥਾਂ ਨਿਕਲਣ ਲੱਗੇ।
ਬਾਕੀ ਖੜਨੀ ਖੁੜਨੀ ਇਹਦੀ ਵੀ ਬਾਈ ਇੱਕ ਨੰਬਰ ਆ ਜਾਵਾਂ ਇਹ।
ਲਓ ਜੀ, ਦੇਖੋ ਬੱਚੀ, ਤੇਰੇ ਮੂੰਹ ਨੂੰ ਫੇਸ ਕੁਆਲਿਟੀ ਕਰੋ ਚੈੱਕ ਭਰਾ ਮੇਰੇ।
ਬਾਕੀ ਫੇਸ ਬਿਊਟੀ ਦਿਖਾ ਦੀ ਇਹਦੀ,
ਠੀਕ ਆ।
ਚਮਕ ਬਾਈ ਬੱਸੀ ਦੀ ਪੂਰੀ ਫੁੱਲ ਚਮਕ ਹੈਗੀ।
ਸਹੀ ਗੱਲ ਆ। ਥੋੜੀ ਬਸ ਖਰਾਕ ਵਾਲੇ ਥੋੜੀ ਵਜਨ ਘੱਟ ਪਾਉਂਦੀ।
ਹਾਂ, ਥੋੜੀ ਬਸ ਉਹੀ ਇਹਦਾ ਰੇਟ ਜਾਇਜ਼ ਹੈਗਾ ਇਹਦਾ।
ਹਾਂ, ਕਿੰਨਾ ਕਰਾਂਗੇ?
ਇਹਦਾ 16,000 ਰੁਪਈਆ ਹੈਗਾ।
ਇਹਦਾ ਮੁੱਲ 16,000 ਰੁਪਿਆ, 16 ਚੋਂ ਮਾਨਤਾਨ ਹੋ ਜੂ।
ਹਾਂ ਬਈ, ਜੇ ਹੁਣ ਵਜਨ ਉਹ ਬੱਸੀਆਂ ਵਰਗਾ ਹੁੰਦਾ, ਇਹ ਬੱਸੀ 25,000 ਰੁਪਈਆ ਕਰਨਾ ਇਹ ਰੇਟ ਆਪਾਂ ਇਹਦਾ।
ਸਹੀ ਗੱਲ ਆ, ਸਹੀ ਗੱਲ ਆ। ਸੋਹਣੀ ਆ ਬੱਚੀ ਵੀਰ।
ਥੋੜਾ ਵੇਟ ਘੱਟ ਕਰਕੇ ਉਹ ਕਰਿਆਗਾ।
ਇਹ ਜਿੰਨਾ ਬੱਚਾ ਰੇਟ ਕੀਤਾ ਫਿਕਸ ਭਾਈ ਦਾ ਕਿਸੇ ਦਾ ਕੋਈ ਨਹੀਂ ਬਾਈ
ਨਹੀਂ ਨਹੀਂ ਬਈ, ਕਰਦਾ ਮੌਕੇ ਤੇ ਮਾਨਤਾਨ।
ਕਰ ਦਿਆਂਗੇ।
ਅੱਗੇ ਆ ਗਈ ਜਰਸੀ ਵੱਛੀ।
ਇਹ 11.5 ਮਹੀਨੇ ਦੀ ਹੈ ਬਈ।
ਜਿੰਨੀ ਸਾਲ ਦੀ ਮੋਟੀ ਭਾਸ਼ਾ ਸਾਲ ਦੀ ਮੰਨ।
ਇਹਦੀ ਝੋਲੀ ਦਿਖਾਈ, ਐ ਲੱਗੂ ਜਿਵੇਂ ਗੱਭਣ ਹੁੰਦੀ ਹੈਗੀ।
ਠੀਕ ਆ, ਠੀਕ ਆ, ਬਹੁਤ ਸੋਹਣੀ ਜਰਸੀ ਆ।
ਬਾਕੀ ਫੇਸ ਬਿਊਟੀ ਦਿਖਾਈ ਇਹਦੀ।
ਪ੍ਰਿੰਟ ਪ੍ਰਿੰਟ ਵੀ ਅੱਛਾ ਸੋਹਣਾ ਹੈਗਾ ਨਾ।
ਹਾਂ, ਪੂਰੀ ਐ ਸਿਰੇ ਵਾਲੀ ਹੋਈ ਹੈਗੀ। ਬਾਕੀ ਟੋਆ ਟੋਆ ਮੱਥੇ 'ਚ ਪੂਰਾ ਫੁੱਲ ਆ, ਕੰਨ ਨਿੱਘਾ ਹੈਗਾ, ਜੱਤ ਫੁੱਲ ਆ ਕੰਨ 'ਚ।
ਲਓ ਜੀ, ਆ ਦੇਖੋ ਜੀ, ਟੋਆ ਚੈੱਕ ਕਰ ਲਓ। ਠੀਕ ਆ, ਲੰਬੀ ਤੋਰ ਲਾ ਵੀਰੇ। ਲਓ ਜੀ, ਚੈੱਕ ਕਰ ਲਓ ਵੱਛੀ ਦੀ ਚਾਲ ਚਲੋ। ਜਰਸੀ ਹਿਸਾਬ ਤੇ ਕੱਦ ਕਾਠ ਹੈ, ਸੋਹਣਾ ਹੈਗਾ। ਬਾਕੀ ਥਣ ਥੁਣ ਦੀ ਮੈਂ ਚੈੱਕ ਕਰੋ ਰੋਕੀ ਵੀਰੇ।
ਝੋਲੀ ਦੇਖੀ ਬਾਕੀ ਬਈ ਇਹਦੀ, ਹਾਂ ਜਿਵੇਂ ਗੱਭਣ ਹੁੰਦੀ ਐ ਹੈਗੀ, ਕੱਲਾ ਕੱਲਾ ਥਣ ਆ ਜਮਾ।
ਝੋਲੀ ਬਹੁਤ ਸੋਹਣੀ ਹੈ ਨਾ, ਜਿਵੇਂ ਵੱਛੀ ਗੱਭਣ ਹੁੰਦੀ ਹੈ ਨਾ। ਆ ਦੇਖੋ ਜੀ, ਚਾਰੇ ਥਣ ਨਿਕਲ ਮਿਲੇ।
ਇੱਕ ਵਾਰੀ ਹੀਟ ਕੱਢ ਗਈ ਇਹ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਚੈੱਕ ਕਰ ਲਓ। ਇਧਰ ਨੂੰ ਲਾ ਡੇਢ ਲੋਟ ਬਾਈ।
ਫੇਸ ਬਿਊਟੀ ਬਾਕੀ ਖੜਨੀ ਦਿਖਾਈ ਬਈ ਇਹਦੀ।
ਇਹਦਾ ਮੁੱਲ ਕਿੰਨਾ ਕਰਾਂਗੇ ਬਾਈ?
ਇਹਦਾ ਮੁੱਲ 24,000 ਰੁਪਈਆ ਬਈ।
ਇਹਦਾ ਮੁੱਲ 24,000 ਰੁਪਿਆ, 24 ਚੋਂ ਮਾਣ ਤਾਨ ਹੋ ਜਾਊਗਾ।
ਹਾਂ ਹਾਂ ਹਾਂ, ਮੌਕੇ ਤੇ ਕਰਦਾ ਮਾਣ ਤਾਂ। ਬੱਸੀ ਪੂਰੀ ਟੌਪ ਦੇ ਵਿੱਚ 27 28 ਲੀਟਰ ਦੀ ਮਾਂ ਦਾ ਰਿਕਾਰਡ ਆ।
ਠੀਕ ਆ, ਠੀਕ। ਹੂੰ ਹੂੰ ਹੂੰ
ਨਹੀਂ ਜਰਸੀ 20 ਦੀ ਬ੍ਰੇਕਾਂ ਮਾਰ ਜਾਂਦੀ ਹੈਗੀ।
ਸਹੀ ਗੱਲ ਆ, ਸਹੀ ਗੱਲ ਆ। ਸੋਹਣੀ ਆ ਬੱਚੀ।
ਆਪਾਂ ਡੇਅਰੀ ਚ ਲਈ ਵੀ ਇਹ।
ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
77195 83125 ਬਈ।
ਠੀਕ ਆ, ਤੇ ਜਰਸੀ ਲਾਸਟ ਨੰਬਰ ਤੇ, ਚੌਥਾ ਨੰਬਰ HF, ਤੀਜਾ ਨੰਬਰ HF ਆ ਗਈ, ਦੂਜਾ ਨੰਬਰ ਵੀ HF ਤੇ ਪਹਿਲਾ ਨੰਬਰ ਤਾਂ ਟੌਪ ਨਗੀਨਾ ਹੈਗੀ ਹੈਗਾ ਤੁਹਾਡਾ।
ਹਾਂਜੀ ਹਾਂ, ਜੇ ਕੋਈ ਇਕੱਠੀਆਂ ਲੈਂਦਾ ਸਾਰੀਆਂ ਚੰਗਾ ਮਾਣ ਤਾਣ ਕਰ ਦਾਂਗੇ ਆਪਾਂ।
ਠੀਕ ਹੈ, ਮੰਨ ਕੇ ਚੱਲ ਵੀ ਮੋਟੇ ਹਿਸਾਬ 'ਚ ਵੀ ਜਿਵੇਂ ਆਪਾਂ ਜਿੰਨਾ ਇਹਨਾਂ ਰੇਟ ਕਰਿਆ, ਕਿਸੇ ਦਾ ਆਪਾਂ ਕੱਲੀ ਕੱਲੀ 1000 ਘੱਟ ਕਰ, 2000 ਘੱਟ ਕਰ ਲਿਆ, ਜੇ ਕੋਈ ਇਕੱਠਾ ਲੈਂਦਾ ਹੈ ਤਾਂ ਉਹਦਾ ਵੱਖਰਾ ਮਾਨਤਾ ਕਰ ਦਿਆਂਗੇ।
ਹਾਂ ਹਾਂ ਹਾਂ, ਉਹਦਾ ਚੰਗਾ ਮਾਣ ਤਾਣ ਹੋ ਜੂ। ਹਾਂ, ਵੱਖਰਾ ਕਰ ਦਾਂਗੇ।
ਠੀਕ ਹੈ, ਠੀਕ। ਲਓ ਭਰਾ ਮੇਰਿਓ, ਪੰਜ ਵੱਛੀਆਂ, ਪੰਜੀ ਖੀਰੀਆਂ, ਪੰਜਾਂ ਦੀ ਚਾਰ ਚਾਰ ਥਣ ਹੈ। ਤੇ ਜਿਹੜੀ ਤੁਹਾਨੂੰ ਵੱਛੀ ਪਸੰਦ ਆਉਂਦੀ ਹੈ, ਬੇਫਿਕਰ ਹੋ ਕੇ ਵੱਛੀ ਬਾਈ ਤੋਂ ਖਰੀਦ ਸਕਦੇ ਹੋ, ਵਧੀਆ ਰਿਕਾਰਡ ਦੇ। ਬਾਕੀ ਜਿਹੜੇ ਭਰਾ ਨੇ ਜਿਹੜਾ ਰਿਕਾਰਡ ਪੁੱਛਣਾ ਹੈ, ਫੋਨ ਨੰਬਰ ਤੁਹਾਨੂੰ ਬਾਈ ਦਾ ਦੱਸਤਾ ਆਪਾਂ, ਉਸ ਨੰਬਰ ਤੇ ਸੰਪਰਕ ਕਰਕੇ ਬਾਈ ਨਾਲ ਸਾਰਾ ਰਿਕਾਰਡ ਪਤਾ ਕਰ ਸਕਦੇ ਹੋਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।